ਸ਼ੇਅਰ ਕਰਨਾ ਨਾ ਭੁੱਲਿਓ।
ਸਾਡੇ ਬੀਐਲਓਜ਼ ਉਹਨਾਂ ਦੇ ਘਰ ਘਰ ਜਾ ਰਹੇ ਹੈਗੇ, ਉਹਨਾਂ ਦਾ ਕੰਸੈਂਟ ਲੈ ਰਹੇ ਹੈਗੇ ਕਿ ਕੀ ਤੁਸੀਂ ਆ ਕੇ ਵੋਟ ਦੇਣਾ ਚਾਹੁੰਦੇ ਹੋ ਜਾਂ ਕੀ ਤੁਸੀਂ ਸਰਵਿਸ ਪੋਸਟਲ ਬੈਲਟ ਰਾਹੀਂ ਤੁਸੀਂ ਵੋਟ ਕਰਨਾ ਚਾਹੋਗੇ। ਤੇ ਜਿਨ੍ਹਾਂ ਨੇ ਪੋਸਟਲ ਬੈਲਟ ਰਾਹੀਂ ਕਰਨ ਦਾ ਇਰਾਦਾ ਜ਼ਾਹਿਰ ਕਰਨਾ ਹੈਗਾ, ਕੰਸੈਂਟ ਦੇਣਾ ਹੈ, ਉਹਨਾਂ ਦਾ 1 ਜੂਨ ਤੋਂ ਪਹਿਲਾਂ ਹੀ ਡੇਟਸ ਤੇ ਉਹਨਾਂ ਦਾ ਕਰਵਾ ਦਿੱਤਾ ਜਾਣਾ ਹੈ। ਟੋਟਲ 8100 ਸਮਥਿੰਗ ਵੋਟਰਸ ਹੈਗੇ, 8200 ਦੇ ਕਰੀਬ ਕਰੀਬ ਹੈਗੇ। 5500 ਕੇ ਕਰੀਬ 85 ਪਲੱਸ ਹੈਗੇ ਤੇ 2700 ਕੇ ਕਰੀਬ ਕਰੀਬ PW ਵਿਕਲਾਂਗ ਹੈਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣੀਆਂ, ਪਰ Faridkot ਦੇ ਵਿੱਚ 82,000 ਦੇ ਕਰੀਬ ਅਜਿਹੇ ਵੋਟਰ ਆ ਜਿਨ੍ਹਾਂ ਨੂੰ ਇਹ ਪੁੱਛਿਆ ਜਾ ਰਿਹਾ ਘਰ ਘਰ ਜਾ ਕੇ ਕਿ ਉਹ ਵੋਟ EVM machine ਰਾਹੀਂ ਪਾਉਣਾ ਚਾਹੁੰਦੇ ਆ ਜਾਂ ਫਿਰ ਬੈਲਟ ਪੇਪਰ ਰਾਹੀਂ, ਤੇ ਉਹਨਾਂ ਦੀ ਮਨਜ਼ੂਰੀ ਤੋਂ ਬਾਅਦ ਉਹਨਾਂ ਦੀ ਵੋਟ ਆ ਜਿਹੜੀ ਉਹ ਭੁਗਤਾਈ ਜਾਵੇਗੀ ਤੇ ਉਹ ਵੀ 1 ਜੂਨ ਤੋਂ ਪਹਿਲਾਂ ਪਹਿਲਾਂ। ਇਸ ਗੱਲ ਦਾ ਖੁਲਾਸਾ Faridkot ਦੇ ਡਿਪਟੀ ਕਮਿਸ਼ਨਰ, ਜਿਹੜੇ ਕਿ RO ਵੀ ਆ, ਰਿਟਰਨਿੰਗ ਅਫਸਰ ਵੀ ਆ, ਉਹਨਾਂ ਨੇ ਕੀਤਾ। ਉਹਨਾਂ ਦੱਸਿਆ ਕਿ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ Faridkot ਜ਼ਿਲ੍ਹੇ ਦੇ ਵਿੱਚ ਉਹ ਵੋਟਰ ਜਿਹੜੇ 85 ਸਾਲ ਦੀ ਉਮਰ ਤੋਂ ਵੱਧ ਆ ਤੇ ਜਿਹੜੇ ਚੱਲ ਫਿਰ ਨਹੀਂ ਸਕਦੇ, ਜਿਨ੍ਹਾਂ ਨੂੰ ਅਸੀਂ ਅਪੰਗ ਕਹਿ ਦਿੰਦੇ ਆ, ਤੇ ਇਹਨਾਂ ਦੀਆਂ ਵੋਟਾਂ ਭੁਗਤਾਉਣ ਦੇ ਲਈ ਇੱਕ ਫਾਰਮ ਭਰਿਆ ਜਾ ਰਿਹਾ। ਜਿਹੜੇ BLO ਆ ਸਾਰੇ, ਉਹ ਘਰ ਘਰ ਜਾ ਰਹੇ ਆ ਤੇ ਇਹਨਾਂ ਵੋਟਰਾਂ ਨਾਲ ਸੰਪਰਕ ਕਰਕੇ ਉਹਨਾਂ ਤੋਂ ਉਹਨਾਂ ਦੀ ਸਹਿਮਤੀ ਲੈ ਰਹੇ ਆ ਕਿ ਉਹ ਕਿਸ ਤਰ੍ਹਾਂ ਵੋਟ ਪਾਉਣੀ ਚਾਹੁੰਦੇ ਆ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣੇ ਆ। ਇਸ ਸਾਰੇ ਕਾਸੇ ਨੂੰ ਲੈ ਕੇ ਆਓ ਇਸ ਬਾਰੇ ਜਾਣਕਾਰੀ ਲੈਂਦੇ ਆ Faridkot ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੇ ਰਿਟਰਨਿੰਗ ਅਫਸਰ ਸ਼੍ਰੀ ਵਨੀਤ ਕੁਮਾਰ ਤੋਂ।
ਇਸ ਵਾਰੀ ਇਲੈਕਸ਼ਨ ਕਮਿਸ਼ਨ ਵੱਲੋਂ ਖਾਸ ਧਿਆਨ ਦਿੱਤਾ ਜਾ ਰਿਹਾ ਹੈ, ਸਪੈਸ਼ਲੀ 85 ਪਲੱਸ ਜਿਹੜੇ ਬਜ਼ੁਰਗ ਹੈਗੇ ਤੇ ਜਿਹੜੇ ਵਿਕਲਾਂਗ ਹੈਗੇ, ਜੋ ਤੁਰ ਫਿਰ ਨਹੀਂ ਸਕਦੇ ਤੇ ਪੋਲਿੰਗ ਸਟੇਸ਼ਨਸ 'ਤੇ ਆਉਣ ਵਿੱਚ ਉਹਨਾਂ ਨੂੰ ਥੋੜ੍ਹੀ ਪ੍ਰੋਬਲਮ ਹੁੰਦੀ ਹੈ, ਤੇ ਇੱਕ ਵੀ ਵੋਟ ਜ਼ਾਇਆ ਨਾ ਜਾਏ, ਇਸ ਲਈ ਕਰਕੇ ਇਲੈਕਸ਼ਨ ਕਮਿਸ਼ਨ ਦਾ ਇਹ ਹਮੇਸ਼ਾ ਮੋਟੋ ਰਹਿੰਦਾ ਹੈਗਾ ਕਿ ਐਵਰੀ ਵੋਟ ਕਾਊਂਟਸ। ਤੇ ਇਸ ਵਾਰੀ ਇੱਕ 12D form ਲੈ ਕੇ ਸਾਡੇ BLOs ਉਹਨਾਂ ਦੇ ਘਰ ਘਰ ਜਾ ਰਹੇ ਹੈਗੇ, ਉਹਨਾਂ ਦਾ ਕੰਸੈਂਟ ਲੈ ਰਹੇ ਹੈਗੇ ਕਿ ਕੀ ਤੁਸੀਂ ਆ ਕੇ ਵੋਟ ਦੇਣਾ ਚਾਹੁੰਦੇ ਹੋ ਜਾਂ ਕੀ ਤੁਸੀਂ ਸਰਵਿਸ ਪੋਸਟਲ ਬੈਲਟ ਰਾਹੀਂ ਤੁਸੀਂ ਵੋਟ ਕਰਨਾ ਚਾਹੋਗੇ। ਤੇ ਜਿਨ੍ਹਾਂ ਨੇ ਪੋਸਟਲ ਬੈਲਟ ਰਾਹੀਂ ਕਰਨ ਦਾ ਇਰਾਦਾ ਜ਼ਾਹਿਰ ਕਰਨਾ ਹੈਗਾ, ਕੰਸੈਂਟ ਦੇਣਾ ਹੈ, ਉਹਨਾਂ ਦਾ 1 ਜੂਨ ਤੋਂ ਪਹਿਲਾਂ ਹੀ ਡੇਟਸ ਤੇ ਉਹਨਾਂ ਦਾ ਕਰਵਾ ਦਿੱਤਾ ਜਾਣਾ ਹੈ। ਬਾਕੀਆਂ ਨੇ ਪੋਲਿੰਗ ਬੂਥ ਤੇ ਹੀ ਆ ਕੇ ਕਰਨਾ ਹੁੰਦਾ ਹੈਗਾ ਤੇ ਉਹਨਾਂ ਲਈ ਕਾਫੀ ਪੁਖਤੇ ਇੰਤਜ਼ਾਮ ਕੀਤੇ ਗਏ ਹੈਗੇ। ਅਸੀਂ ਵੀਲ ਚੇਅਰਸ ਤੇ ਇੱਕ ਬੰਦਾ ਜੋ ਉਹਨਾਂ ਨੂੰ ਸਾਂਭ ਕੇ ਲਿਆਏ ਤਾਂ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਏ। ਉਸ ਤੋਂ ਇਲਾਵਾ ਮੈਂ ਇਹ ਵੀ ਕਹਿਣਾ ਚਾਹੁੰਦਾ ਹੈਗਾ, Faridkot ਵਾਸੀਆਂ ਨੂੰ ਤੇ ਸਾਰੇ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਵੋਟਰਾਂ ਨੂੰ, ਇਸ ਵਾਰੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਚੀਫ ਇਲੈਕਸ਼ਨ ਆਫੀਸਰ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਹਰ ਇੱਕ ਪੋਲਿੰਗ ਬੂਥ ਤੇ ਬਹੁਤ ਸਾਰੇ ਇੰਤਜ਼ਾਮ ਕਰ ਰਹੇ ਹੈਗੇ, ਜਿਸਸੇ ਕਿ ਉਹਨਾਂ ਦਾ ਜਿਹੜਾ ਐਕਸਪੀਰੀਅੰਸ ਹੈ ਵੋਟ ਦੇਣ ਦਾ, ਉਹ ਅੱਛਾ ਰਹੇ, ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਆਏ ਤੇ ਉਹ ਇੱਕ ਗਰਵ ਮਹਿਸੂਸ ਕਰਨ ਤੇ ਕੰਫਰਟੇਬਲੀ ਆਪਣਾ ਵੋਟ ਕਾਸਟ ਕਰਕੇ ਜਾਣ, ਕਿਉਂਕਿ ਹੀਟ ਵੇਵ ਚੱਲ ਰਹੀ ਹੈ ਤੇ ਹੋਰ ਗਰਮੀ बढ़ने ਦੀ ਸੰਭਾਵਨਾ ਹੈਗੀ 1 ਜੂਨ ਨੂੰ। ਤੇ ਅਸੀਂ ਹਰ ਪੋਲਿੰਗ ਸਟੇਸ਼ਨ ਤੇ tents, sitting arrangement, cold water ਤੇ ਪਾਣੀ ਵਿੱਚ ਅਸੀਂ ਸਾਲਟ ਤੇ ਸ਼ੂਗਰ ਦਾ ORS ਜਿਹਾ ਸੋਲਿਊਸ਼ਨ ਤੇ ਕੂਲਰ, ਪੱਖੇ ਤੇ ਅੱਛਾ ਪੁਖਤਾ ਕਿਊ ਮੈਨੇਜਮੈਂਟ, ਤਾਂ ਕਿ ਕਿਸੇ ਨੂੰ ਜ਼ਿਆਦਾ ਦੇਰ ਖੜਾ ਨਾ ਰਹਿਣਾ ਪੜੇ, ਉਹ ਆਰਾਮ ਸੇ ਬੈਠ ਜਾਏ ਤੇ ਜਿਹੜੀ ਜਬ ਉਸਕੀ ਬਾਰੀ ਆਏ ਤੇ ਉਹ ਉੱਠ ਕੇ ਜਾ ਕੇ ਵੋਟ ਦੇ ਦੇ। ਤੇ ਮੈਂ ਵਿਸ਼ਵਾਸ ਦਿਲਾਉਂਦਾ ਹਾਂ ਕਿ ਸਾਡੇ ਪਾਸੋਂ ਕੋਈ ਕਮੀ ਨਹੀਂ ਹੋਗੀ ਤੇ ਮੈਂ ਆਸ਼ ਕਰਦਾ ਹਾਂ ਕਿ ਲੋਕੀ ਵੱਧ ਚੜ੍ਹ ਕੇ ਆਉਣ ਤੇ ਆਪਣੇ ਵੋਟ ਦਾ ਜ਼ਰੂਰ ਇਸਤੇਮਾਲ ਕਰਨ।
ਬੀਐਲਓ ਨੇ ਕੰਸੈਂਟ ਲੈਣਾ ਸ਼ੁਰੂ ਕਰਤਾ ਉਹਨਾਂ ਦਾ ਤੇ ਕਿੰਨੇ ਕੁ ਵੋਟਰ ਹੈ ਜੀ?
ਜੀ। ਟੋਟਲ 8100 ਸਮਥਿੰਗ ਵੋਟਰਸ ਹੈਗੇ, 8200 ਦੇ ਕਰੀਬ ਕਰੀਬ ਹੈਗੇ। 5500 ਕੇ ਕਰੀਬ 85 ਪਲੱਸ ਹੈਗੇ ਤੇ 2700 ਕੇ ਕਰੀਬ ਕਰੀਬ
ਵਿਕਲਾਂਗ
ਵਿਕਲਾਂਗ ਹੈਗੇ।
ਸਰਵਿਸ ਵਾਲੇ ਜਿਹੜੇ ਹੈਗੇ ਉਹਨਾਂ ਦਾ ਕਿਸ ਤਰ੍ਹਾਂ ਪ੍ਰਬੰਧ ਹੈ?
ਉਹਨਾਂ ਦਾ ਪੋਸਟਲ ਬੈਲਟ ਦਾ ਕੰਮ ਚੱਲ ਰਿਹਾ ਹੈਗਾ, ਜਿਹੜੇ ਆਰਮੀ ਮੇ ਵੀ ਹੈਗੇ ਤੇ ਉਹਨਾਂ ਦਾ ETPBS ਰਾਹੀਂ ਹੁੰਦਾ ਹੈਗਾ। ਉਹ ਟੀਮ ਕੰਮ ਕਰ ਰਹੀ ਹੈ ਉਹਨਾਂ ਨੂੰ ਭੇਜਣ ਦਾ। ਤੇ ਸਾਥ ਹੀ ਜਿਹੜੇ ਬੰਦੇ ਇਲੈਕਸ਼ਨ ਡਿਊਟੀ ਵਿੱਚ ਲੱਗਣ ਹੋਣਗੇ, ਪੁਲਿਸ ਦੇ ਮੁਲਾਜ਼ਮ, ਨਾਰਮਲ ਮੁਲਾਜ਼ਮ ਸਭੀ, ਉਹਨਾਂ ਲਈ ਵੀ ਪੋਸਟਲ ਬੈਲਟ ਤੇ EDC ਦਾ ਹੁੰਦਾ ਹੈਗਾ, ਇਲੈਕਸ਼ਨ ਡਿਊਟੀ ਸਰਟੀਫਿਕੇਟ, ਤੇ ਉਸ ਰਾਹੀਂ ਹਰੇਕ ਬੰਦਾ ਵੋਟ ਦੇ ਸਕਦਾ ਹੈਗਾ। ਅਗਰ ਕਨਸਟੀਚੁਐਂਸੀ ਵਿੱਚ ਹੈ, ਚਾਹੇ ਕਨਸਟੀਚੁਐਂਸੀ ਤੋਂ ਬਾਹਰ ਗਿਆ हुआ है, ਦੋਨੋਂ ਕੇਸਿਸ में ਉਹ ਦੇ ਸਕਦਾ ਹੈਗਾ। ਤੇ ਅਸੀਂ ਇਨਸ਼ੋਰ ਕਰਾਂਗੇ ਕਿ ਇੱਕ ਵੀ ਸਰਵਿਸ ਵੋਟਰ ਜਿਹੜਾ ਕੰਮ ਮੇਂ ਲਗਾ ਹੋਇਆ ਹੈ, ਚਾਹੇ ਉਹ ਡਰਾਈਵਰ ਹੋ, ਚਾਹੇ ਉਹ ਕੁੱਕ ਹੋਏ, ਚਾਹੇ ਉਹ ਪੋਲਿੰਗ ਸਟਾਫ ਹੋ, ਉਹ ਆਪਣੇ ਵੋਟ ਦਾ ਹੱਕ ਜ਼ਰੂਰ ਅਦਾ ਕਰ ਸਕੇ ਤੇ ਉਹਨਾਂ ਦੀ ਪੂਰੀ ਫੈਸਿਲਿਟੇਸ਼ਨ ਕੀਤੀ ਜਾ ਰਹੀ ਹੈ।